ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਗੱਲ ਕਰਾਂਗੇ ਜੀ ਅਗਲੇ ਦਸ ਦਿਨਾਂ ਦੀ, ਯਾਨੀ ਕਿ ਪੱਚੀ ਨਵੰਬਰ ਤੱਕ ਪੰਜਾਬ ਤੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਨੂੰ ਦਿਆਂਗੇ। ਸੈਟਲਾਈਟ ਤਸਵੀਰਾਂ ਇਸ ਲਈ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸਭ ਤੋਂ ਪਹਿਲਾਂ air quality index ਯਾਨੀ ਕਿ ਹਵਾ ਪ੍ਰਦੂਸ਼ਣ ਦੀ ਗੱਲ ਕਰੀਏ ਤੇ ਦੋ ਸੌ ਤੋਂ ਪਲੱਸ ਆਥਣ ਹੁੰਦੇ ਹੁੰਦੇ ਜਿਹੜਾ ਪ੍ਰਦੂਸ਼ਣ ਦਾ ਲੈਵਲ ਵਧਿਆ ਹੋਇਆ। ਅਸੀਂ ਪਹਿਲਾਂ ਹੀ ਬੇਨਤੀ ਕਰਦੇ ਆ ਰਹੇ ਹਾਂ, ਬੱਚੇ ਬਜ਼ੁਰਗ ਆਪਣਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਣ। ਹਵਾ ਪ੍ਰਦੂਸ਼ਣ ਤੋਂ ਹਾਲੇ ਫਿਲਹਾਲ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ, ਸੋ ਇਸ ਕਰਕੇ ਜਿਹੜਾ ਆ ਆਪਣਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖੋ ਜੀ। ਆਉਂਦੇ ਜੇਕਰ ਆਪਾਂ ਗੱਲ ਕਰੀਏ ਸਭ ਤੋਂ ਪਹਿਲਾਂ ਅਗਲੇ ਪੰਜ ਦਿਨਾਂ ਦੀ, ਵੀਹ ਨਵੰਬਰ ਤੱਕ ਮੌਸਮ ਲਗਭਗ ਸਾਫ਼ ਰਹਿਣ ਦੇ ਆਸਾਰ ਨੇ, ਕਿਉਂ ਸਿਸਟਮ ਇੱਕ ਆ ਨਹੀਂ ਰਿਹਾ ਅਤੇ ਇਸ ਲਈ ਮੀਂਹ ਝੱਖੜ ਵਾਲੇ ਹਾਲਾਤ ਨਹੀਂ ਬਣ ਸਕਦੇ। ਸਿਸਟਮ ਜਿਹੜਾ ਆ ਰਿਹਾ ਜੀ ਉਹ ਇੱਕੀ, ਬਾਈ, ਤੇਈ ਇਹਦੇ ਵਿੱਚ ਵਿੱਚ ਇੱਕ ਖੁਸ਼ਕ ਸਿਸਟਮ ਆ ਰਿਹਾ, ਯਾਨੀ ਕਿ ਮੀਂਹ ਵਾਲੇ ਪੱਖ ਤੋਂ ਇਹ ਸਿਸਟਮ ਕਮਜ਼ੋਰ ਹੈ, ਪਰ ਇਹ ਸਿਸਟਮ ਜਦੋਂ ਲਾਗਿਓਂ ਲੰਘੇਗਾ ਹੋ ਸਕਦਾ ਕਿਤੇ ਗਰਜ ਲਿਸ਼ਕ ਨਾਲ ਕਿਤੇ ਮਾੜੀ ਮੋਟੀ ਕਣੀਆਂ ਸਿੱਟ ਦੇ, ਅਤੇ ਇਸ ਕਰਕੇ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਪੰਜ ਦਸ ਪਰਸੈਂਟ ਖੇਤਰਾਂ ਦੇ ਵਿੱਚ ਛਰਾਟੇ ਲੱਗ ਵੀ ਸਕਦੇ ਨੇ। ਸੋ ਉਸ ਤੋਂ ਬਾਅਦ ਜਿਵੇਂ ਆਪਾਂ ਨਵੰਬਰ ਦੇ ਅਖੀਰਲੇ ਦਿਨਾਂ ਵਿੱਚ ਵਧੇਂਗੇ, ਉਹਦੇ ਵਿੱਚ ਹੋ ਸਕਦਾ ਇੱਕ ਅੱਧਾ ਸਿਸਟਮ ਆ ਵੀ ਸਕਦਾ, ਪਰ ਪੱਚੀ ਨਵੰਬਰ ਤੋਂ ਪਹਿਲਾਂ ਪਹਿਲਾਂ ਇੱਕ ਖੁਸ਼ਕ ਸਿਸਟਮ ਹੀ ਸਾਨੂੰ ਰਡਾਰ ਦੇ ਵਿੱਚ ਜਿਹੜਾ ਆ ਸ਼ੋਅ ਹੋ ਰਿਹਾ। ਉਸ ਤੋਂ ਇਲਾਵਾ ਹੋਰ ਕੋਈ ਸਿਸਟਮ ਤਗੜਾ ਆ ਨਹੀਂ ਰਿਹਾ। ਇਸ ਲਈ ਪੱਚੀ ਨਵੰਬਰ ਤੱਕ ਮੋਟੇ ਤੌਰ 'ਤੇ ਗੱਲ ਕਰੀਏ ਤਾਂ ਹਵਾ ਪ੍ਰਦੂਸ਼ਣ ਤੋਂ ਕੋਈ ਰਾਹਤ ਨਹੀਂ, ਏਅਰ ਕੁਆਲਿਟੀ ਇਸੇ ਤਰ੍ਹਾਂ ਚੱਲਦੀ ਰਹਿਣੀ ਹੈ। ਅਤੇ ਮੌਸਮ ਵਿਭਾਗ ਦੀ ਜੋ ਤਾਜ਼ਾ ਅਪਡੇਟ ਹੈ ਉਹਦੇ ਵਿੱਚ ਵੀ ਕੋਈ ਤਗੜੇ ਮੀਂਹ ਦੇ ਆਸਾਰ ਨਹੀਂ ਹੈ, ਕੋਈ ਚੇਤਾਵਨੀ ਅਲਰਟ ਨਹੀਂ ਹੈ। ਸਿਹਤ ਵਿਭਾਗ ਨੇ ਅਲਰਟ ਹੈ ਜਿਹੜੇ ਉਹ ਠੰਡ ਨੂੰ ਲੈ ਕੇ ਜਿਹੜੇ ਜਾਰੀ ਕੀਤੇ ਹੋਏ ਨੇ ਅਤੇ ਹਵਾ ਪ੍ਰਦੂਸ਼ਣ ਨੂੰ ਲੈ ਕੇ ਜਿਹੜੇ ਜਾਰੀ ਕੀਤੇ ਹੋਏ ਨੇ। ਸੋ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੀ ਜੋ ਅੱਜ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ। ਸਕਰੀਨ 'ਤੇ ਦੇਖ ਸਕਦੇ ਹਾਂ ਵੀਹ ਨਵੰਬਰ ਤੱਕ ਦੀ ਅਪਡੇਟ ਤੁਹਾਡੇ ਸਾਹਮਣੇ ਹੈ। ਸਕਰੀਨ 'ਤੇ ਦੇਖ ਸਕਦੇ ਹਾਂ ਡਰਾਈ ਰਹੇਗਾ ਜੀ, ਮੌਸਮ ਖੁਸ਼ਕ ਰਹੇਗਾ, ਵੱਡੇ ਪੱਧਰ 'ਤੇ ਮੀਂਹ ਝੱਖੜ ਦੇ ਆਸਾਰ ਫਿਲਹਾਲ ਪੱਚੀ ਨਵੰਬਰ ਤੱਕ ਨਹੀਂ ਹੈ। ਸਿਸਟਮ ਜਿਹੜਾ ਆ ਰਿਹਾ ਉਹ ਖੁਸ਼ਕ ਹੈ, ਕਣੀਆਂ ਸਿੱਟਦੇ ਤੋਂ ਇਨਕਾਰ ਨਹੀਂ ਕਰਦੇ, ਵੈਸੇ ਵੱਡੇ ਪੱਧਰ 'ਤੇ ਮੀਂਹ ਝੱਖੜ ਦੇ ਕੋਈ ਆਸਾਰ ਨਹੀਂ ਹੈ। ਧੰਨਵਾਦ।